ਜੀ ਜੀ।
ਲੋਕ ਦਵਾਈਆਂ ਖਾਈ ਜਾਂਦੇ ਨੇ ਪਰ ਮੋਟਾਪਾ ਨਹੀਂ ਘਟਾਉਂਦੇ ਹੈਗੇ। ਪਰ ਮੋਟਾਪਾ ਘਟਾਉਣ ਦਾ ਇੱਕੋ ਹੀ ਤਰੀਕਾ ਹੈਗਾ, ਆਪਣੀ ਡਾਈਟ ਨੂੰ ਫੋਲੋ ਕਰੋ ਅਤੇ ਨਿਊਟ੍ਰੀਸ਼ਨ ਯੂਜ਼ ਕਰੋ।
ਤੇ ਇਸ ਤੋਂ ਪਹਿਲਾਂ ਮੈਂ ਛੁੱਟੀਆਂ ਤੋਂ ਪਹਿਲਾਂ ਵੀ ਯਾਨੀ ਕਿ ਮੈਂ ਰਿਜ਼ਾਈਨ ਕਰਤਾ ਸੀ, ਸਕੂਲ ਛੱਡਤਾ ਸੀਗਾ। ਸਰ ਮੈਨੂੰ ਲੈ ਕੇ ਆਉਂਦੇ ਸੀ, ਬੀਪੀ ਹਾਈ ਹੋ ਜਾਂਦਾ ਸੀਗਾ ਤੇ ਇਦਾਂ ਹੁੰਦਾ ਸੀਗਾ ਵੀ ਕੰਮ ਨਹੀਂ ਹੁੰਦਾ ਹੈਗਾ। ਮੈਡੀਸਨ ਸਟਾਰਟ ਹੋ ਗਈ ਸੀ ਤੇ 1 ਮੰਥ ਬਾਅਦ ਹੀ, ਛੁੱਟੀਆਂ ਤੋਂ ਬਾਅਦ, ਜਾਣੀ ਕਿ ਛੁੱਟੀਆਂ 'ਚ ਮੈਂ ਇਹ ਸਟਾਰਟ ਕੀਤਾ ਨਿਊਟ੍ਰੀਸ਼ਨ, ਛੁੱਟੀਆਂ ਤੋਂ ਬਾਅਦ ਹੀ ਮੈਂ 1 ਮੰਥ ਬਾਅਦ ਫੇਰ ਸਕੂਲ ਜੁਆਇਨ ਕਰ ਲਿਆ ਤੇ ਹੁਣ ਵਧੀਆ ਸੈੱਟ ਹੈ, ਕੋਈ ਮੈਡੀਸਨ ਨਹੀਂ ਆ, ਕੁਝ ਬੀਪੀ ਹਾਈ ਵਗੈਰਾ ਕੁਝ ਨਹੀਂ ਆ।
ਓਵਰਵੇਟ ਵਾਸਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਓਵਰਵੇਟ ਬੰਦਾ ਗਾ, ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਸ਼ੂਗਰ, ਬੀਪੀ, ਥਾਇਰਾਇਡ, ਮੋਟਾਪਾ, ਜਿਹੜੀ ਕੋਈ ਵੀ ਤੁਸੀਂ ਬਿਮਾਰੀ ਦਾ ਨਾਂ ਲਓਗੇ, ਇਹ ਮੋਟਾਪੇ ਕਰਕੇ ਹੁੰਦੀ ਹੈਗੀ। ਅਗਰ ਤੁਸੀਂ ਆਪਣੇ ਆਪ ਤੇ ਕੰਮ ਕਰਦੇ ਹੋ, ਆਪਣੇ ਸਰੀਰ ਨੂੰ ਫਿੱਟ ਕਰਦੇ ਹੋ, ਭਾਰ ਘੱਟ ਕਰਦੇ ਹੋ, ਵਾਧੂ ਕੋਲੇਸਟ੍ਰੋਲ ਬਾਹਰ ਕੱਢਦੇ ਹੋ, ਉਹਦੇ ਨਾਲ ਤੁਸੀਂ ਬਹੁਤ ਵਧੀਆ ਐਨਰਜੀ ਫੀਲ ਕਰੋਗੇ।
ਨਾ, ਇਹ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਸਰ 53 ਸਾਲ।
53 ਸਾਲ ਉਮਰ ਹੋ ਗਈ।
ਮੈਨੂੰ ਪ੍ਰੋਬਲਮ ਸੀ ਬੀਪੀ ਦੀ, ਅੱਖਾਂ ਦੇ ਐਨਕਾਂ ਲੱਗੀਆਂ ਹੋਈਆਂ ਸੀ, ਮਿਰਗੀ ਦਾ ਦੌਰਾ ਪੈਂਦਾ ਸੀ, ਹਾਰਟ ਬੀਟ ਤੇਜ਼ ਜਾਂਦੀ, ਕਿਡਨੀ 'ਚ ਸਟੋਨ ਬਣਦਾ ਸੀਗਾ। ਸਾਰੀਆਂ ਪ੍ਰੋਬਲਮਾਂ ਸਰ ਫੈਟ ਲੂਸ ਕਰਕੇ 13 ਕਿਲੋ ਵਿਦਆਊਟ ਮੈਡੀਸਨ ਲਾਈਫ ਬਤੀਤ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਧਨੌਲਾ ਦੇ ਵਿੱਚ ਖੜੇ ਆ ਮਾਲਵਾ ਨਿਊਟ੍ਰੀਸ਼ਨ ਸੈਂਟਰ ਦੇ ਵਿੱਚ ਤੇ ਨਾਲ ਆਪਣੇ ਸਰਦਾਰ ਚਰਨਜੀਤ ਸਿੰਘ ਜੀ ਹੋਣਗੇ, ਜਿਹੜੇ ਮੋਟਾਪਾ ਤੁਹਾਡਾ ਘੱਟ ਕਰਨਗੇ, ਜਿਹੜਾ ਮੋਟਾਪਾ ਉਡਾਉਣਗੇ। ਜਿਵੇਂ ਆਹ ਬਾਈ ਫੀਤੇ ਨਾਲ ਮਿਲੀ ਜਾਂਦਾ ਨਾ, ਇਸ ਤਰੀਕੇ ਨਾਲ ਰੂੰ ਵਾਂਗੂ ਉੱਡ ਜੂ weight। ਤੇ ਬਾਕੀ ਗੱਲਬਾਤ ਕਰਦੇ ਆ ਪੂਰੀ। ਸਤਿ ਸ਼੍ਰੀ ਅਕਾਲ ਜੀ। ਸਰ, ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਿਓ ਵੀ ਆਪਾਂ ਖੜੇ ਕਿੱਥੇ ਆ ਜੀ?
ਸਰ, ਆਪਾਂ ਜਾਣੀ ਕਿ ਧਨੌਲਾ ਸ਼ਹਿਰ ਦੇ ਵਿੱਚ ਖੜੇ ਹਾਂ।
ਜੀ।
ਜਾਣੀ ਕਿ ਏਸ਼ੀਆ ਦੀ ਮਸ਼ਹੂਰ ਮੰਡੀ ਹੈ ਸਰ ਉਹ।
ਠੀਕ ਹੈ ਜੀ।
ਨੇੜੇ sir Barnala road PNB bank ਦੇ ਨਾਲ।
ਠੀਕ ਹੈ ਸਰ। ਇੱਕ ਨਾ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਗੱਲਬਾਤ ਵੀ ਤੁਹਾਨੂੰ ਪੁੱਛਦੇ ਆ ਵੀ ਲੋਕਾਂ ਦਾ ਇੱਕ ਕੁਐਸਚਨ ਹੁੰਦਾ ਵੀ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂਗੇ। ਤੁਸੀਂ ਲੋਕਾਂ ਨੂੰ ਮਨ ਸੇਲ ਕਰਦੇ ਹੋ ਨਿਊਟ੍ਰੀਸ਼ਨ ਜਾਂ ਘਰ ਦੇ ਵਿੱਚ ਵੀ ਯੂਜ਼ ਕੀਤਾ?
ਸਰ, ਸਭ ਤੋਂ ਪਹਿਲਾਂ ਮੈंने ਆਪਣੇ ਆਪ ਤੇ ਖੁਦ ਯੂਜ਼ ਕੀਤਾ ਜੀ। ਫਿਰ ਮੇਰੀ ਵਾਈਫ ਨੇ ਉਹਨਾਂ ਨੂੰ ਯੂਜ਼ ਕਰਵਾਇਆ ਮੈंने।
ਤੁਹਾਡਾ ਕਿੰਨਾ weight ਸੀਗਾ ਜੀ?
13 ਕਿਲੋ ਵਜ਼ਨ ਮੈंने ਘਟਾਇਆ ਸਰ ਆਪਣਾ।
ਕਿੰਨਾ ਇਹ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਸਰ 53 ਸਾਲ।
53 ਸਾਲ ਉਮਰ ਹੋ ਗਈ।
ਮੈਨੂੰ ਪ੍ਰੋਬਲਮ ਸੀ ਬੀਪੀ ਦੀ, ਅੱਖਾਂ ਦੇ ਐਨਕਾਂ ਲੱਗੀਆਂ ਹੋਈਆਂ ਸੀ, ਮਿਰਗੀ ਦਾ ਦੌਰਾ ਪੈਂਦਾ ਸੀ, ਹਾਰਟ ਬੀਟ ਤੇਜ਼ ਜਾਂਦੀ, ਕਿਡਨੀ 'ਚ ਸਟੋਨ ਬਣਦਾ ਸੀਗਾ। ਸਾਰੀਆਂ ਪ੍ਰੋਬਲਮਾਂ ਸਰ ਫੈਟ ਲੂਸ ਕਰਕੇ 13 ਕਿਲੋ ਵਿਦਆਊਟ ਮੈਡੀਸਨ ਲਾਈਫ ਬਤੀਤ ਕਰ ਰਿਹਾ।
ਜੀ ਜੀ।
ਯੰਗ ਮੈਨ ਦੀ ਸਰ ਜ਼ਿੰਦਗੀ ਹੈਗੀ।
ਘਰ ਦੇ ਵਿੱਚ ਹੋਰ ਕਿਹਨੇ ਕਿਹਨੇ ਯੂਜ਼?
ਮੇਰੇ ਵਾਈਫ ਨੇ ਸਰ, ਉਹਨਾਂ ਨੇ ਆਪਣਾ 10 ਕਿਲੋ ਬੋਡੀ ਫੈਟ ਲੂਸ ਕੀਤਾ।
ਜੀ।
ਮੇਰੇ ਬੇਟੀ ਹੈ ਸਰ ਵੱਡੀ ਹੈ, ਉਹਨੇ 11 ਕਿਲੋ ਬੋਡੀ ਫੈਟ ਲੂਸ ਕੀਤਾ।
ਜੀ।
ਮੇਰੀ ਛੋਟੀ ਬੇਟੀ ਹੈ ਸਰ, ਉਹਨੇ 2 kg body 'ਚ ਮਸਲ ਗੇਨ ਕੀਤੇ, 1.5 ਇੰਚ ਹਾਈਟ ਲੰਬੀ ਕੀਤੀ ਹੈ।
ਜਦੋਂ ਆਪਾਂ ਇਹਨੂੰ ਯੂਜ਼ ਕਰਦੇ ਆ, ਕੋਈ ਵੀਕਨੈਸ ਤਾਂ ਨਹੀਂ ਆਉਂਦੀ?
ਨਹੀਂ ਸਰ, ਬਿਲਕੁਲ ਹੀ ਨਹੀਂ ਸਰ, ਐਨਰਜੀ ਲੈਵਲ ਵੱਧਦਾ ਜੀ ਆਪਣਾ।
ਐਨਰਜੀ ਲੈਵਲ ਵੱਧਦਾ। ਆਹ ਜਿਹੜੀ ਟੀਮ ਖੜੀ ਹੈਗੀ, ਹੁਣ ਆਪਾਂ ਕਹਿ ਲਈਏ ਵੀ ਮੋਟੇ ਮੋਟੇ ਬੰਦੇ ਖੜੇ ਆ ਤੁਹਾਡੇ ਕੋਲ, ਇਹਨਾਂ ਨੇ ਸ਼ੁਰੂ ਕਰਨਾ ਕਿ ਕੀਤਾ ਹੋਇਆ ਹੈਗਾ ਜੀ?
ਸਰ, ਦੋ ਪਰਸਨ ਤਾਂ ਆਪਣੇ ਕੋਲੇ ਵੀਰ ਜੀ ਆਏ, ਇਹਨਾਂ ਨੇ ਸ਼ੁਰੂ ਕਰਨਾ।
ਅੱਛਾ ਜੀ।
ਆਹ ਵੀਰ ਜੀ ਨੇ ਆਪਣਾ ਕੀਤਾ ਹੋਇਆ, 2 ਮੰਥ ਹੋ ਗਏ ਇਹਨਾਂ ਨੂੰ, ਤੁਸੀਂ ਖੁਦ ਪੁੱਛ ਸਕਦੇ ਹੋ ਵੀ ਕਿੰਨਾ ਵਜਨ ਘਟਿਆ।
ਜੀ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿੰਨਾ ਵਜਨ ਘੱਟ ਕੀਤਾ ਜੀ?
ਸਰ, ਮੇਰਾ 125 ਕਿਲੋ ਵਜਨ ਸੀਗਾ, ਅੱਜ ਮੇਰਾ ਵਜਨ 115.5 ਕਿਲੋ ਹੈ।
115.5। ਕਿੰਨੇ ਟਾਈਮ ਦਾ ਰਿਜ਼ਲਟ ਹੈ?
ਇਹ 2 ਮਹੀਨੇ ਦਾ ਪੂਰਾ ਜੀ।
2 ਮਹੀਨਿਆਂ ਦਾ ਪੂਰਾ।
ਹਾਂਜੀ।
ਕਿਵੇਂ ਲੱਗਦਾ, ਕੋਈ ਵੀਕਨੈਸ?
ਕੋਈ ਵੀਕਨੈਸ ਨਹੀਂ ਜੀ, ਪਹਿਲਾਂ ਨਾਲੋਂ ਚੁਸਤੀ ਫੁਰਤੀ ਹੈ। ਪਹਿਲਾਂ 7 ਵਜੇ ਵੀ ਮਸਾਂ ਉੱਠਦੇ ਸੀਗੇ।
ਅੱਛਾ ਜੀ।
ਹੁਣ 6:30 ਵਜੇ ਅੱਖ ਖੁੱਲ੍ਹ ਜਾਂਦੀ ਹੈ, ਅਲਾਰਮ ਦੀ ਲੋੜ ਵੀ ਨਹੀਂ ਪੈਂਦੀ।
ਠੀਕ ਹੈ ਜੀ, ਮਤਲਬ ਕਹਿਣਾ ਚਾਹੁੰਦੇ ਵੀ ਪੂਰੇ ਵਧੀਆ ਰਿਲੈਕਸ ਆ।
ਪੂਰਾ ਰਿਲੈਕਸ ਹੈ ਜੀ, ਬਹੁਤ ਰਿਲੈਕਸ।
ਅੱਗੇ ਹੁਣ ਫਿਰ ਚੱਲਦਾ ਰਹੂਗਾ ਕੰਟੀਨਿਊ?
ਹਾਂਜੀ।
ਕਿੰਨੇ ਕੁ ਤੱਕ ਰੱਖੋਗੇ ਜਾ ਕੇ?
ਵੀਰ ਜੀ ਨੇ ਮੈਨੂੰ ਕਿਹਾ ਵੀ ਤੁਹਾਡਾ ਵਜਨ ਚਾਹੀਦਾ 75 ਕਿਲੋ।
ਜੀ।
ਜਿੰਨਾ ਚਿਰ ਜਾਂਦਾ ਨਹੀਂ ਉਨਾ ਚਿਰ ਪੂਰੇ ਪਰਹੇਜ਼ ਨਾਲ ਪੂਰਾ ਪੱਕਾ।
ਕਿਆ ਬਾਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਆਪਣਾ ਕਿੰਨਾ weight ਹੈ ਜੀ?
ਮੇਰਾ weight ਹੈਗਾ ਜੀ 180 ਜੀ। ਤੇ ਇੱਕ ਮਹੀਨਾ ਹੋਇਆ ਮੈਨੂੰ ਯੂਜ਼ ਕਰਦੇ ਨੂੰ।
ਜੀ।
ਤੇ ਅੱਜ ਮੇਰਾ weight ਹੈਗਾ 165 ਜੀ।
ਜੀ।
ਠੀਕ ਹੈ ਜੀ, 15 ਕਿਲੋ ਇੱਕ ਮਹੀਨੇ 'ਚ ਮੈंने weight lose.
15 kilo ਇੱਕ ਮਹੀਨੇ ਦੇ ਵਿੱਚ?
ਹਾਂਜੀ ਹਾਂਜੀ।
ਕਿਵੇਂ ਲੱਗਦੀ ਐਨਰਜੀ ਲੈਵਲ ਡਾਊਨ?
ਬਹੁਤ ਵਧੀਆ ਸਰ, ਹਲਕਾ ਫੁਲਕਾ ਮਹਿਸੂਸ ਕਰਦੇ ਹਾਂ।
15 ਕਿਲੋ ਨਾਲ ਹੀ ਹਲਕਾ ਫੁਲਕਾ ਲੱਗਣ ਲੱਗ ਗਿਆ ਨਾ?
ਹਾਂਜੀ, ਹਾਂ।
ਜਿਵੇਂ ਜਵਾਕ ਗੋਦੀ ਤੋਂ ਲੈ ਕੇ ਹੁੰਦਾ ਹੈਗਾ।
ਹਾਂਜੀ ਹਾਂ, ਐਨਰਜੀ ਆਉਂਦੀ ਹੈ ਸਰੀਰ 'ਚ ਜੀ।
ਮੈਂ ਤੁਹਾਡੀ ਪਹਿਲਾਂ ਵਾਲੀ ਇੱਕ ਫੋਟੋ ਤੁਸੀਂ ਦਿਖਾਈ ਸੀ, ਪਹਿਲਾਂ ਤੁਸੀਂ ਬੜੇ ਪਤਲੇ ਸੀਗੇ।
ਹਾਂਜੀ ਹਾਂ।
ਕਾਰਨ ਕੀ ਹੋਇਆ ਫਿਰ ਇੰਨਾ ਮੋਟਾਪੇ ਦਾ?
ਮੇਰਾ ਐਕਸੀਡੈਂਟ ਹੋ ਗਿਆ ਜੀ 2011 ਦੇ ਵਿੱਚ ਜੀ, ਤੇ ਉਦੋਂ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਗਈ ਸੀਗੀ।
ਜੀ।
ਤੇ ਉਦੋਂ ਮੈਨੂੰ ਐਡਮਿਟ ਰੱਖਿਆ, ਗਲੂਕੋਜ਼ ਲੱਗਿਆ, ਬੈੱਡ ਰੈਸਟ ਹੋ ਗਈ ਜੀ।
ਜੀ।
ਠੀਕ ਹੈ, ਇਸ ਕਰਕੇ weight ਜ਼ਿਆਦਾ ਅਪ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਹੁਣ ਵਧੀਆ ਲੱਗਦਾ?
ਹਾਂਜੀ ਹਾਂ।
ਹੁਣ ਪੂਰਾ ਆਈਡਲ weight ਤੇ ਆ ਜਾਓਗੇ?
ਹਾਂਜੀ ਹਾਂ।
ਕਰਨਾ ਉਹ ਤਿੰਨ ਚਾਰ ਪੂਰੇ ਮਤਲੀ ਠੀਕ ਹੈ ਜੀ, ਠੀਕ ਹੈ।
ਜਮਾ ਕਰਨਾ ਜੀ ਹੁਣ ਤਾਂ ਜਮਾ। ਜਮਾ ਮਤ ਲਿਆ ਜੀ।
ਤੇ ਜਿਹੜੇ ਭਰਾ ਬਾਈ ਨੇ ਦੱਸਿਆ, ਕਿਉਂਕਿ ਬਿਮਾਰੀ ਨਾਲ ਵੀ ਆ ਜਾਂਦਾ, ਕਈ ਲੇਡੀ ਦੇ ਵਿੱਚ ਜਣੇਪੇ ਤੋਂ ਬਾਅਦ ਆ ਜਾਂਦਾ, ਮੋਟਾਪਾ ਹੋ ਜਾਂਦਾ, ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਉਹ ਤੋਂ ਬਾਅਦ?
ਨਹੀਂ ਸਰ, ਬਿਲਕੁਲ ਹੀ ਨਹੀਂ ਹੈਗੀ।
ਜੀ।
ਸਾਰੇ ਕੰਮ ਆਪ ਕਰੀਦੇ ਆ, ਸਵੇਰੇ ਜਲਦੀ ਉੱਠੀਦਾ, ਠੀਕ ਹੈ ਨਾ?
ਜੀ ਜੀ ਜੀ।
ਤੇ ਜਿੰਨੀ ਐਕਸਰਸਾਈਜ਼ ਅਲਾਉਡ ਕਰਦੀ ਹੈ ਬੋਡੀ ਕਰੀਦੀ ਹੈ, ਪ੍ਰਭੂ ਦਾ ਨਾਮ ਲਈਦਾ, ਆਪਣੇ ਕੰਮ ਤੇ ਆਈਦਾ ਸਰ, ਬਿਲਕੁਲ।
ਜੀ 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 ਜੀ, ਚਲੋ ਚੰਗੀ ਆ। ਤੁਸੀਂ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਸ਼ਾ ਰਾਮ ਹੈ, ਧਨੌਲੇ ਦਾ ਹੀ ਰਹਿਣ ਵਾਲਾ ਗਾ। ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਆਪਣਾ 11 ਕਿਲੋ ਭਾਰ ਘੱਟ ਕੀਤਾ ਸੀਗਾ, ਬਹੁਤ ਵਧੀਆ ਐਨਰਜੀ ਫੀਲ ਕਰ ਰਿਹਾ ਗਾ। ਔਰ ਮੈਨੂੰ ਸਭ ਤੋਂ ਪਹਿਲਾਂ ਮੈਨੂੰ ਤਾਂ ਸਾਹ ਦੀ ਦਿੱਕਤ ਸੀਗੀ, ਮੈਨੂੰ ਸਾਹ ਬਹੁਤ ਚੜ੍ਹਦਾ ਸੀਗਾ।
ਅੱਛਾ ਜੀ।
ਚੱਲਣ ਫਿਰਨ ਦੇ ਵਿੱਚ ਦਿੱਕਤ ਸੀਗੀ, ਜਦੋਂ ਮੈਂ ਚੱਲਦਾ ਫਿਰਦਾ ਸੀਗਾ ਤਾਂ ਮੇਰੇ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਸੀਗੀਆਂ, ਬਹੁਤ ਜ਼ਿਆਦਾ ਮੁਸ਼ਕਲ ਸੀਗੀ। ਇਹ ਗੁੱਡ ਨਿਊਟ੍ਰੀਸ਼ਨ ਲੈ ਕੇ ਮੈਂ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ। Thank you.
ਵਧੀਆ ਲੱਗਦਾ ਹੁਣ?
ਬਹੁਤ ਵਧੀਆ
ਕੀ ਕਹਿਣਾ ਚਾਹੋਗੇ ਜਿਹੜਾ ਓਵਰਵੇਟ ਹੈ ਜੀ?
ਓਵਰਵੇਟ ਵਾਸਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਓਵਰਵੇਟ ਬੰਦਾ ਗਾ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਸ਼ੂਗਰ, ਬੀਪੀ, ਥਾਇਰਾਇਡ, ਮੋਟਾਪਾ, ਜਿਹੜੀ ਕੋਈ ਵੀ ਤੁਸੀਂ ਬਿਮਾਰੀ ਦਾ ਨਾਂ ਲਓਗੇ ਇਹ ਮੋਟਾਪੇ ਕਰਕੇ ਹੁੰਦੀ ਹੈਗੀ। ਅਗਰ ਤੁਸੀਂ ਆਪਣੇ ਆਪ ਤੇ ਕੰਮ ਕਰਦੇ ਹੋ, ਆਪਣੇ ਸਰੀਰ ਨੂੰ ਫਿੱਟ ਕਰਦੇ ਹੋ, ਭਾਰ ਘੱਟ ਕਰਦੇ ਹੋ, ਵਾਧੂ ਕੋਲੇਸਟ੍ਰੋਲ ਬਾਹਰ ਕੱਢਦੇ ਹੋ, ਉਹਦੇ ਨਾਲ ਤੁਸੀਂ ਬਹੁਤ ਵਧੀਆ ਐਨਰਜੀ ਫੀਲ ਕਰੋਗੇ।
ਮਤਲਬ ਜਿਹੜੀਆਂ ਬਿਮਾਰੀਆਂ ਹੈਗੀਆਂ ਸਾਰੀਆਂ ਤੁਹਾਡੇ ਮੋਟਾਪੇ ਦੇ ਵਿੱਚ ਹੀ ਆ ਗਈਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜਿੰਨੀਆਂ ਬਿਮਾਰੀਆਂ ਨੇ ਸਾਰੀਆਂ ਮੋਟਾਪੇ ਕਰਕੇ ਆ ਰਹੀਆਂ ਨੇ। ਲੋਕ ਦਵਾਈਆਂ ਖਾਈ ਜਾਂਦੇ ਨੇ ਪਰ ਮੋਟਾਪਾ ਨਹੀਂ ਘਟਾਉਂਦੇ ਹੈਗੇ। ਪਰ ਮੋਟਾਪਾ ਘਟਾਉਣ ਦਾ ਇੱਕੋ ਹੀ ਤਰੀਕਾ ਗਾ, ਆਪਣੀ ਡਾਇਟ ਨੂੰ ਫੋਲੋ ਕਰੋ ਅਤੇ ਨਿਊਟ੍ਰੀਸ਼ਨ ਯੂਜ਼ ਕਰੋ।
ਮੈਂ ਇੱਕ ਚੀਜ਼ ਹੋਰ ਕਹਿਣਾ, ਬਹੁਤੇ ਭਰਾ ਹੈਗੇ ਨਾ, ਉਹ ਪੁੱਛਦੇ ਆ, ਕੁਐਸਚਨ ਹੁੰਦਾ ਉਹਨਾਂ ਦਾ ਵੀ ਕੋਈ ਸਾਈਡ ਇਫੈਕਟ ਤਾਂ ਨਹੀਂ। ਮੈਂ ਕਹਿੰਦਾ ਹੁੰਦਾ ਜਿਹੜਾ ਸਾਈਡ ਇਫੈਕਟ ਤੁਹਾਡੇ ਮੋਟਾਪੇ ਦੇ ਵਿੱਚ ਆ, ਮਤਲਬ ਬਾਈ ਜੀ ਹੋਰ ਮੋਟਾਪਾ, ਚਲੋ ਠੀਕ ਆ ਬਿਮਾਰੀ ਦੇ ਨਾਲ ਮੋਟਾਪਾ ਆ ਗਿਆ, ਪਰ ਬਾਈ ਹੋਰਾਂ ਨੂੰ ਪਤਾ ਵੀ ਮੋਟਾਪੇ ਦੇ ਦੁੱਖ ਕਿੰਨੇ ਆ ਨਾ। ਇਹਦਾ ਤਾਂ ਕੋਈ ਸਾਈਡ ਇਫੈਕਟ ਨਹੀਂ ਲੱਗਿਆ ਤੁਹਾਨੂੰ?
ਨਹੀਂ ਸਰ, ਫਿਲਹਾਲ ਤਾਂ ਕੋਈ ਨਹੀਂ।
ਔਰ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਮੇਰੇ ਵਾਈਫ ਨੇਗੇ, ਉਹਨਾਂ ਨੇ ਆਪਣਾ 9 ਕਿਲੋ weight gain ਕੀਤਾ ਗਾ।
ਗੇਨ ਕੀਤਾ।
ਜਦੋਂ ਅੰਡਰਵੇਟ ਸੀਗੇ ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ, ਜਿਵੇਂ PCOD ਦੀ ਪ੍ਰੋਬਲਮ ਸੀਗੀ ਔਰ ਲਕੋਰੀਆ ਦੀ ਪ੍ਰੋਬਲਮ, ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ। ਉਹ ਬਿਲਕੁਲ ਅੱਜ ਬਿਲਕੁਲ ਠੀਕ ਨੇਗੇ ਔਰ ਮੈਡੀਸਨ ਫ੍ਰੀ ਲਾਈਫ ਇੰਜੋਏ ਕਰ ਰਹੇ ਨੇ।
ਜੀ ਜੀ, ਚਲੋ ਆਪਾਂ ਅੱਗੇ ਵੀ ਗੱਲ ਕਰ ਲਈਏ। ਸਤਿ ਸ਼੍ਰੀ ਅਕਾਲ ਜੀ। ਆਪਣਾ ਰਿਜ਼ਲਟ ਕੀ ਹੈ ਜੀ?
ਮੈंने ਆਪਣਾ 10 ਕਿਲੋ weight ਘਟਾਇਆ ਜੀ।
10 ਕਿਲੋ ਕਿੰਨੇ ਟਾਈਮ ਦੇ ਵਿੱਚ ਜੀ?
3 ਮਹੀਨਿਆਂ 'ਚ ਘਟਾਇਆ ਜੀ।
3 ਮਹੀਨਿਆਂ ਦੇ ਵਿੱਚ ਘਟਾਇਆ। ਕਿਵੇਂ ਲੱਗਿਆ ਉਦੋਂ, ਐਨਰਜੀ ਡਾਊਨ ਤਾਂ ਨਹੀਂ ਆਈ ਕੋਈ?
ਨਹੀਂ ਜੀ, ਐਨਰਜੀ ਡਾਊਨ ਨਹੀਂ ਹੋਈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਆਪਣਾ ਕਿੰਨਾ weight ਸੀਗਾ ਜੀ?
ਸਰ ਮੇਰਾ 82.6 ਸੀਗਾ ਤੇ ਹੁਣ ਮੇਰਾ 9 9.5 kg weight fat lose ਹੋ ਗਈ ਹੈ।
ਠੀਕ ਹੈ ਜੀ।
ਤੇ ਥਰਡ ਮੰਥ ਮੇਰਾ ਸਟਾਰਟ ਹੋ ਰਿਹਾ ਹੈਗਾ, ਚੱਲ ਰਿਹਾ ਹੈਗਾ।
3 ਮਹੀਨੇ।
ਹਾਂਜੀ, ਉਸ ਤੋਂ ਪਹਿਲਾਂ ਮੈਂ ਸਰ ਪ੍ਰਾਈਵੇਟ ਜੌਬ ਕਰਦੀ ਹਾਂ ਟੀਚਰ ਲਾਈਨ 'ਚ।
ਠੀਕ ਹੈ ਜੀ।
ਤੇ ਇਸ ਤੋਂ ਪਹਿਲਾਂ ਮੈਂ ਛੁੱਟੀਆਂ ਤੋਂ ਪਹਿਲਾਂ ਵੀ ਯਾਨੀ ਕਿ ਮੈਂ ਰਿਜ਼ਾਈਨ ਕਰਤਾ ਸੀ, ਸਕੂਲ ਛੱਡਤਾ ਸੀਗਾ।
ਅੱਛਾ ਜੀ।
ਸਰ ਮੈਨੂੰ ਲੈ ਕੇ ਆਉਂਦੇ ਸੀ, ਬੀਪੀ ਹਾਈ ਹੋ ਜਾਂਦਾ ਸੀਗਾ ਤੇ ਇਦਾਂ ਹੁੰਦਾ ਸੀਗਾ ਵੀ ਕੰਮ ਨਹੀਂ ਹੁੰਦਾ ਹੈਗਾ, ਮੈਡੀਸਨ ਸਟਾਰਟ ਹੋ ਗਈ ਸੀ। ਤੇ 1 ਮੰਥ ਬਾਅਦ ਹੀ, ਛੁੱਟੀਆਂ ਤੋਂ ਬਾਅਦ, ਜਾਣੀ ਕਿ ਛੁੱਟੀਆਂ 'ਚ ਮੈਂ ਇਹ ਸਟਾਰਟ ਕੀਤਾ ਨਿਊਟ੍ਰੀਸ਼ਨ, ਛੁੱਟੀਆਂ ਤੋਂ ਬਾਅਦ ਹੀ ਮੈਂ 1 ਮੰਥ ਬਾਅਦ ਫੇਰ ਸਕੂਲ ਜੁਆਇਨ ਕਰ ਲਿਆ ਤੇ ਹੁਣ ਵਧੀਆ ਸੈੱਟ ਹੈ, ਕੋਈ ਮੈਡੀਸਨ ਨਹੀਂ ਆ, ਕੁਝ ਬੀਪੀ ਹਾਈ ਵਗੈਰਾ ਕੁਝ ਨਹੀਂ ਆ ਸਰ।
ਆਪਣੇ ਰਿਸ਼ਤੇਦਾਰੀ ਸਰਕਲ ਦੇ ਵਿੱਚ ਪੁੱਛਦੇ ਹੋਣਗੇ ਵੀ ਕਮਜ਼ੋਰ ਜੇ ਕਿਵੇਂ ਹੋ ਗਏ ਕੋਈ?
ਨਹੀਂ ਸਰ, ਉਹਨਾਂ ਨੂੰ ਵੈਸੇ ਪਤਾ ਹੈ ਵੀ ਮੈਂ ਫਿੱਟ ਹੋ ਰਹੀ ਹਾਂ, ਬਸ ਪੁੱਛ ਰਹੇ ਹੈਗੇ ਅੱਜ ਵੀ ਮੈਮ ਤੋਂ ਹਾਂਜੀ ਸਰ, ਮੇਰਾ ਟੀਚ ਕਰਦੇ ਸੀ ਪਹਿਲੇ ਸਕੂਲ 'ਚ ਮੈਡਮ ਸੀਗੀ, ਉਹਨਾਂ ਨੇ ਅੱਜ ਮੈਨੂੰ ਸੰਗਰੂਰ ਤੋਂ ਕਾਲ ਕੀਤੀ ਸੀ।
ਹਾਂ, ਜਿਹੜਾ ਕੋਈ ਨਵਾਂ ਬੰਦਾ ਦੇਖਦਾ।
ਸਰ ਨੂੰ ਮੈਂ ਅੱਜ ਕਾਲ ਵੀ ਨੰਬਰ ਵੀ ਦਿੱਤਾ ਉਹਨਾਂ ਦਾ।
ਜੀ ਜੀ
ਤੇ ਉਹ ਕਹਿੰਦੇ ਸੀ ਵੀ ਮੈਂ ਵੀ ਉਦਾਂ ਹੀ ਫਿੱਟ ਹੋਣਾ ਜਿੱਦਾਂ ਤੁਸੀਂ ਹੋ ਰਹੇ ਹੋਗੇ।
ਚਲੋ ਚਲੋ, ਵਧੀਆ। ਕੀ ਕਹਿਣਾ ਚਾਹੁੰਦੇ ਆ ਜਿਹੜੇ ਜ਼ਿਆਦਾ ਓਵਰਵੇਟ ਲਈ ਫਿਰਦੇ ਆ ਜੀ?
ਨਹੀਂ ਸਰ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਨੂੰ ਖਾਣ ਪੀਣ ਦੀ ਪਤਾ ਨਹੀਂ ਹੁੰਦਾ ਪਹਿਲੇ ਤਾਂ, ਖਾਣ ਦੀ ਪੀਣ ਦੀ ਨੌਲੇਜ ਆਉਂਦੀ ਹੈਗੀ। ਬਾਕੀ ਆਪਾਂ ਨੂੰ ਜਦੋਂ ਫਿੱਟ ਹੁੰਦੇ ਆਂਗੇ, ਆਪਾਂ ਨੂੰ ਪਤਾ ਚੱਲਦਾ ਹੈਗਾ ਵੀ ਹਾਂਜੀ ਹਾਂ, ਹੁਣ ਅਸੀਂ ਕਿਹਦੇ ਰੀਜ਼ਨ ਕੀ ਸੀਗਾ ਸਾਡਾ ਮੋਟੇ ਹੋਣ ਦਾ ਤੇ ਹੁਣ ਪਤਲੇ ਹੋਣ ਦਾ ਕੀ ਫਰਕ, ਡਿਫਰੈਂਸ ਹੁੰਦਾ ਹੈਗਾ ਜੀ ਉਹਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਤਾਂ ਉਸ ਤੋਂ ਬਾਅਦ ਆਪਾਂ ਨੂੰ ਆਟੋਮੈਟਿਕ ਹੀ ਲੋਕਾਂ ਨੂੰ ਦੱਸਣ ਲੱਗ ਜਾਂਦੇ ਵੀ ਕਿੱਦਾਂ ਕੀ ਹੋਣਾ ਹੈ।
ਜੀ, ਇੱਧਰ ਰਿਜ਼ਲਟ ਦਿਖਾ ਦਈਏ ਜੀ ਆਪਾਂ। ਮਨਦੀਪ, ਇੱਕ ਵਾਰ ਸਾਰੇ ਨਾ ਲਾ ਦੇ ਰਿਜ਼ਲਟ ਦੇ ਉੱਤੇ। ਇਹ ਤਾਂ ਸਾਹਮਣੇ ਜਿਹੜੇ ਖੜੇ ਆ ਉਹ ਆ, ਤੇ ਬਾਕੀ ਆ ਫੋਟੋਆਂ ਜਿਨ੍ਹਾਂ ਨੇ ਘਟਾਇਆ ਹੋਇਆ ਹੈਗਾ। ਤੁਸੀਂ ਦੇਖੋ ਸਾਰੀਆਂ ਫੋਟੋਆਂ ਦੇ ਵਿੱਚ ਕਿੱਥੇ ਕਿੱਥੇ weight ਸੀ ਤੇ ਹੁਣ ਕਿੱਥੇ ਕਿੱਥੇ ਲੱਗਦੇ ਆ। ਐਂ ਲੱਗਦਾ ਵੀ ਪਹਿਲਾਂ ਵੱਡੇ ਸੀਗੇ ਤੇ ਹੁਣ ਛੋਟੇ ਹੋ ਗਏ, ਤੇ ਬਾਕੀ ਪਹਿਲਾਂ ਛੋਟੇ ਸੀਗੇ, ਹੁਣ ਵੱਡੇ ਹੋਏ ਆ ਉਮਰ ਦੇ ਵਿੱਚ ਤਾਂ। ਤੇ ਪਰ 10 ਸਾਲ ਦੇ ਕਰੀਬ ਮੈਨੂੰ ਲੱਗਦਾ ਉਮਰ ਦਾ ਫਰਕ ਪੈਣ ਲੱਗ ਜਾਂਦਾ ਨਾ, ਦੇਖਦੇ ਆ ਜੀ। ਤੇ ਬਾਕੀ ਆ ਜਾਓ ਗੱਲਬਾਤ ਕਰ।
ਸਨੈਪ ਹੈ ਸਰ ਮੇਰੀ ਆਹ ਵਾਲੀ ਠੀਕ ਹੈ ਨਾ, ਅਸੀਂ
ਅੱਛਾ ਅੱਛਾ, ਆ ਤੁਹਾਡੀ ਆ ਜੀ, 13 ਕਿਲੋ ਵੇਟ।
ਨਾਲ।
ਤੇ ਬਾਕੀ ਆਪਾਂ ਲਾ ਵੀ ਦੇਵਾਂਗੇ। ਤੇ ਹੁਣ ਇੱਧਰ ਗੱਲ ਕਰ ਲਈਏ ਜੀ। ਇਹ ਤਾਂ ਹੋਈ ਸਰ ਇੱਕ ਮੋਟਾਪਾ ਘਟਾਉਣ ਦੀ ਗੱਲ ਆ ਨਾ, ਜਿਨ੍ਹਾਂ ਦੇ ਵਿੱਚ ਓਵਰ weight ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਕਿਸੇ ਨੇ weight gain ਕਰਨਾ ਗਾ ਤੇ ਉਹਦੇ ਲਈ ਵੀ ਸੋਲੂਸ਼ਨ ਹੈਗਾ ਤੁਹਾਡੇ ਕੋਲ?
ਹਾਂਜੀ ਸਰ, ਬਿਲਕੁਲ ਹੈਗਾ ਗਾ। ਸੇਮ ਨਿਊਟ੍ਰੀਸ਼ਨ ਹੈ, ਪਰ ਡਾਈਟ ਚਾਰਟ ਅਲੱਗ-ਅਲੱਗ ਆ ਸੀਗਾ।
ਅੱਛਾ, ਡਾਈਟ ਚਾਰਟ।
ਹਾਂਜੀ, ਜਿਹੜਾ ਨਿਊਟ੍ਰੀਸ਼ਨ ਦਾ ਰੋਲ ਹੈ ਸਰ ਆਪਣੀ ਜ਼ਿੰਦਗੀ ਦੇ ਵਿੱਚ ਜਾਣੀ ਕਿ 40% ਆ, ਜਿਹੜੀ ਡਾਈਟ ਹੈ ਉਹ 60% ਆ।
ਜੀ ਜੀ ਜੀ
ਅਗਰ ਕਿਸੇ ਨੇ ਵਜ਼ਨ ਵਧਾਉਣਾ ਹੈਗਾ ਤਾਂ ਉਹਦਾ ਡਾਈਟ ਪਲਾਨ ਅਲੱਗ ਹੈ ਸਰ, ਵਜ਼ਨ ਘਟਾਉਣਾ ਹੈਗਾ ਉਹਦਾ ਅਲੱਗ ਹੈਗਾ, ਔਰ ਮੇਨਟੇਨ ਕਰਕੇ ਚੱਲਣਾ ਉਹਦਾ ਅਲੱਗ-ਅਲੱਗ ਹੈ ਸਰ।
ਜੀ ਜੀ ਸਰ, ਇਹ ਦੱਸੋ ਵੀ ਤੁਹਾਡਾ ਮੋਟਾਪਾ ਘਟਾਉਣ ਤੋਂ ਜਾਂ ਵਜ਼ਨ ਵਧਾਉਣ ਤੋਂ ਬਾਅਦ ਹੋਰ ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਆਪਣੇ ਯੂਜ਼ ਦੇ ਵਿੱਚ ਆਉਂਦੇ ਜੀ?
ਹਾਂ ਸਰ, ਆਪਣੇ ਕੋਲੇ ਜਾਣੀ ਕਿ ਸਕਿਨ ਨਾਲ ਰਿਲੇਟਡ ਹੁੰਦਾ, ਤੁਸੀਂ ਮੇਰੀ ਸਕਿਨ ਨੂੰ ਫੋਲੋ ਕਰੋ, ਦੇਖੋ, ਠੀਕ ਹੈ ਨਾ, ਉਮਰ 53 ਸਾਲ ਦੀ ਹੈ ਤੇ ਕਦੇ ਵੀ ਕੋਈ ਝੁਰੜੀ ਨਹੀਂ, ਕੋਈ ਛਾਈ ਨਹੀਂ ਹੈਗੀ। ਉਹਦਾ ਕਾਰਨ ਇਹ ਹੈ ਵੀ ਆਪਾਂ ਜਾਣੀ ਕਿ ਡਾਈਟ ਦੇ ਵਿੱਚ ਸਾਡੇ ਕੋਲ ਸਕਿਨ ਬੂਸਟਰ ਆਉਂਦਾ ਗਾ, ਬੱਚਿਆਂ ਨੂੰ ਗਰੋਥ ਕਰਨ ਵਾਸਤੇ ਸਾਡੇ ਕੋਲ ਕਾਈਟਸ ਗਰੋਥ ਆਉਂਦਾ, weight gain ਕਰਨ ਵਾਸਤੇ ਸਾਡੇ ਕੋਲੇ weight gainer ਆਉਂਦਾ ਜੀ। ਤੇ ਸਾਡੀ ਹੁਣ ਸਾਡੀ ਇੱਕ ਨਿਊਟ੍ਰੀਸ਼ਨ ਕਾਫੀ ਵੀ ਆ ਚੁੱਕੀ ਹੈ, ਜਿਹੜੇ ਲੋਕਾਂ ਨੂੰ ਪ੍ਰੋਬਲਮ ਹੈਗੀ ਹੈ ਵੀ ਅਸੀਂ ਚਾਹ ਨਹੀਂ ਛੱਡ ਸਕਦੇ, ਤਾਂ ਉਹ ਚਾਹ ਦੀ ਰਿਪਲੇਸਮੈਂਟ ਕਾਫੀ ਲੈ ਕੇ ਵੀ ਸਾਡੇ ਨਾਲ ਵਜ਼ਨ ਘਟਾ ਸਕਦੇ ਨੇ ਸਰ, ਬਿਲਕੁਲ।
ਠੀਕ ਹੈ ਜੀ, ਠੀਕ। ਇੱਕ ਚੀਜ਼ ਹੋਰ ਦੱਸ ਦਈਏ ਵੀ ਬਹੁਤੇ ਮੋਟਾਪੇ ਦੀਆਂ ਦਵਾਈਆਂ ਦਿੰਦੇ ਆ, ਲਿਖਿਆ ਹੁੰਦਾ ਵੀ ਵਜ਼ਨ ਘਟਾਓ ਹਨਾ, ਤਾਂ ਪਰ ਉਹ ਆਪ ਬਹੁਤ ਮੋਟੇ ਹੁੰਦੇ ਆ।
ਹਾਂਜੀ।
ਪਰ ਜਿਹੜਾ ਇਹ ਨਿਊਟ੍ਰੀਸ਼ਨ ਦਾ ਫੰਡੇ ਹੈਗੇ ਆ, ਇਹ ਜਿੱਥੇ ਬੈਠਣਗੇ ਪਹਿਲਾਂ ਖੁਦ ਇਹਨਾਂ ਦੇ ਪਰਿਵਾਰ ਫਿੱਟ ਹੋਊਗਾ, ਆਪ ਫਿੱਟ ਹੋਣਗੇ, ਫਿਰ ਤੁਹਾਨੂੰ ਦੇਣਗੇ। ਤੇ ਤੁਹਾਡੇ ਉਹ ਬੰਦਾ ਟੱਚ 'ਚ ਰਹੂਗਾ ਜੀ ਜਾਂ ਵੇਚ ਕੇ ਉਹਨਾਂ ਨੂੰ ਬਸ ਵਿਹਲੇ ਹੋ ਗਏ ਤੁਸੀਂ?
ਨਹੀਂ ਸਰ, ਬੈਠੇ ਨੇ, ਦੇਖੋ ਸਰ ਆਏ ਨੇ, ਠੀਕ ਹੈ, ਪਹਿਲਾਂ ਵੀ ਕਹਿ ਰਹੇ ਸੀ ਮੈਂ ਕਿਤੋਂ ਹੋਰ ਯੂਜ਼ ਕੀਤਾ ਹੈਗਾ, ਲੇਕਿਨ ਆਪਾਂ ਹਰ ਇੱਕ ਬੰਦੇ ਨੂੰ ਟੱਚ 'ਚ ਲੈ ਕੇ ਰਹਿੰਦੇ ਆ, ਉਹ ਮੁੜ ਕੇ ਕਦੇ ਵੀ ਨਹੀਂ ਮੋਟਾ ਹੋਣ ਦਿੰਦੇ ਸਰ।
ਠੀਕ ਹੈ, ਮਤਲਬ ਸਵੇਰੇ ਇਹਨਾਂ ਤੋਂ weight ਲੈ ਲੈਣਾ ਕੰਡੇ ਤੇ।
ਹਾਂ ਸਰ, ਜਿਹੜਾ ਸਾਡਾ ਪ੍ਰੋਸੈਸ ਹੈਗਾ, ਅਸੀਂ ਮਾਰਨਿੰਗ ਹਰ ਰੋਜ਼ weight ਜਾਣੀ ਕਿ ਇਹਨਾਂ ਤੋਂ ਮੰਗਾਉਂਦੇ ਆ ਜੀ। ਉਹਦੇ ਅਕੋਰਡਿੰਗ ਹੀ, ਉਹਨਾਂ ਦੇ ਵਜਨ ਦੇ ਅਕੋਰਡਿੰਗ ਡਾਈਟ ਸੈੱਟ ਕਰਦੇ ਆ, ਉਹਨੂੰ ਫਾਲੋ ਕਰਾਉਂਦੇ ਆ ਪੂਰਾ। ਇੱਕ ਦਿਨ ਦੇ ਵਿੱਚ 5-500 ਗ੍ਰਾਮ। ਸਰ ਨੇ ਅੱਜ weight ਜਿਹੜਾ ਸੈਂਡ ਕੀਤਾ ਮੈਨੂੰ, 1 ਕਿਲੋ 900 ਗ੍ਰਾਮ ਦਾ ਰਿਜ਼ਲਟ ਇੱਕ ਦਿਨ ਦਾ ਸਰ।
1 ਕਿਲੋ 900 ਗ੍ਰਾਮ ਦਾ।
900 ਗ੍ਰਾਮ। ਇੱਕ ਡੇ ਦਾ ਸਰ।
ਮੰਥ ਦੇ ਵਿੱਚ ਵੀ ਕੋਈ ਐ ਨਹੀਂ ਵੀ ਆਪਾਂ ਕੱਲਾ ਡਾਈਟ ਨਾਲ ਹੀ ਉਹ ਕੀਤਾ ਜੀ, ਦੋ ਮੈਰਿਜਾਂ, ਦੋ ਜਗਰਾਤੇ ਅਟੈਂਡ ਕਰਕੇ ਜੀ।
ਅੱਛਾ ਜੀ।
ਫਿਰ ਵਜਨ ਘਟਾਇਆ।
ਠੀਕ ਹੈ ਜੀ, ਹੁਣ ਪਤਾ ਲੱਗ ਗਿਆ ਹੋਣਾ ਵੀ ਕੀ ਖਾਣਾ ਪੀਣਾ ਹੈਗਾ ਜੀ, ਹਨਾ?
ਖਾਣ ਪੀਣ ਦੇ ਸਿਸਟਮ ਦਾ ਨਹੀਂ ਪਤਾ ਵੀ ਕੀ ਖਾਣਾ ਪੀਣਾ।
ਤੇ ਹੁਣ ਆਪਾਂ ਦੱਸ ਦਈਏ ਵੀ ਮੰਗਾਉਣ ਦਾ ਤਰੀਕਾ ਕੀ ਆ ਤੇ ਤੁਹਾਡੇ ਨਾਲ ਜੁੜਨ ਦਾ ਤਰੀਕਾ ਕੀ ਹੈ ਜੀ, ਕਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਵਿੱਚ ਭੇਜ ਸਕਦੇ ਹੋ ਜਾਂ ਪੰਜਾਬ ਤੋਂ ਬਾਹਰ ਵੀ ਭੇਜ ਸਕਦੇ ਹੋ ਜੀ?
ਹਾਂ ਸਰ, ਜਿਹੜਾ ਸਾਡੀ ਡਿਲੀਵਰੀ ਹੈ ਆਊਟ ਆਫ ਇੰਡੀਆ ਦੇ ਵਿੱਚ ਹੈਗੀ ਹੈ ਸਰ। ਸਾਰੇ ਇੰਡੀਆ ਦੇ ਵਿੱਚ ਜਿਹੜੀ ਸਾਡੀ ਡਿਲੀਵਰੀ ਹੈ ਬਿਲਕੁਲ ਫ੍ਰੀ ਹੈ। ਜਿਹੜੇ ਆਊਟ ਆਫ ਕੰਟਰੀ ਲੈਣਾ, ਉਹਦਾ ਜਾਣੀ ਕਿ ਚਾਰਜਿੰਗ ਅਲੱਗ ਲੱਗੂਗਾ।
ਠੀਕ ਹੈ ਜੀ।
ਸੇਮ ਡਾਈਟ ਪ੍ਰੋਸੈਸ ਰਹੂਗਾ ਸਰ। ਤੇ ਉਹਦੇ ਵਿੱਚ ਬਸ ਸਾਡਾ ਇੱਕੋ ਹੀ ਹੈ ਵੀ ਕਈ ਵਾਰੀ ਕਾਲ ਨਹੀਂ ਅਟੈਂਡ ਹੁੰਦੀ ਤਾਂ ਤੁਸੀਂ ਅਣਗੌਰ ਨਹੀਂ ਕਰਨਾ ਇਹ ਚੀਜ਼ ਨੂੰ। ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ, ਤਾਂ ਤੁਸੀਂ ਸਾਨੂੰ WhatsApp 'ਤੇ ਆਪਣਾ ਨੰਬਰ ਜਾਣੀ ਕਿ ਲੈ ਕੇ ਉਹਦੇ ਹਾਈਟ ਤੇ weight sir send ਕਰ ਦੇਣਾ। ਅਸੀਂ ਤੁਹਾਨੂੰ ਫ੍ਰੀ ਹੋ ਕੇ ਜ਼ਰੂਰ ਜਾਣੀ ਕਿ ਇਨਗੌਰ ਕਰਾਂਗੇ, ਤੁਹਾਡੀ ਸਿਹਤ ਨੂੰ ਠੀਕ ਕਰਨ 'ਚ ਹੈਲਪ ਕਰਾਂਗੇ ਪ੍ਰੋਪਰ।
ਜੀ, ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ, ਜੇਕਰ ਕਿਉਂਕਿ ਕਾਲ ਜ਼ਿਆਦਾ ਹੋ ਜਾਂਦੀ ਹੈ, ਕਾਲ ਨਹੀਂ ਅਟੈਂਡ ਹੁੰਦੀ, ਤਾਂ ਤੁਸੀਂ ਇਸ ਜਿਹੜਾ ਨੰਬਰ ਦੇ ਉੱਤੇ WhatsApp ਦੇ ਉੱਤੇ ਤੁਸੀਂ ਆਪਣਾ weight, height ਲਿਖ ਕੇ ਸੈਂਡ ਕਰ ਦੇਣੀ ਹੈ ਤੇ ਬਾਕੀ ਤੁਹਾਨੂੰ ਨਾਲ ਨਾਲ ਗਾਈਡ ਕਰ ਦੇਣਗੇ ਵੀ ਤੁਹਾਨੂੰ ਕਿੰਨਾ weight ਚਾਹੀਦਾ, ਕਿੰਨੇ ਟਾਈਮ ਦੇ ਵਿੱਚ ਘਟ ਜਾਣਾਗਾ। ਤੇ ਵੈਸੇ ਤੁਸੀਂ ਆਫਲਾਈਨ ਆਉਣਾ ਤਾਂ ਇੱਥੇ ਧਨੌਲੇ ਦੇ ਵਿੱਚ ਆਪਣੀ ਲੋਕੇਸ਼ਨ ਇੱਕ ਵਾਰੀ ਫੇਰ ਦੱਸ ਦਈਏ ਜੀ।
ਹਾਂਜੀ ਸਰ, ਆਪਾਂ ਖੜੇ ਆਂਗੇ ਧਨੌਲਾ ਮੰਡੀ, ਜਾਣੀ ਕਿ ਏਸ਼ੀਆ ਦੀ ਮਸ਼ਹੂਰ ਹੈਗੀ ਹੈ, ਨੀਅਰ PNB bank, Barnala road, Dhanaula.
ਜੀ, ਇੱਥੇ ਮਾਲਵਾ ਨਿਊਟ੍ਰੀਸ਼ਨ ਕਲੱਬ ਦੇ ਉੱਤੇ ਆ ਕੇ ਤੁਸੀਂ ਲਿਜਾ ਸਕਦੇ ਹੋ ਜੀ।